ਕਿਸਾਨ ਯੂਨੀਅਨ ਅਸੀਂ ਦੋ ਹਜ਼ਾਰ ਛੇ ਦੇ ਵਿੱਚ ਅਸੀਂ ਅੱਡ ਬਣਾ ਲਈ। ਉਹ ਬਣਾਉਣ ਦੇ ਕਾਰਨ ਅੱਡ ਨੇ, ਵਿਚਾਰਾਂ ਦਾ ਰੌਲਾ, ਵਿਚਾਰਾਂ ਦਾ ਟਕਰਾਅ ਆ ਜਾਂਦਾ। ਜਦੋਂ ਵਿਚਾਰਾਂ ਟਕਰਾਅ ਜੇ ਫਿਰ ਲਾਜ਼ਮੀ ਉੱਥੇ ਰਹਿਣਾ ਔਖਾ ਹੁੰਦਾ। ਥੋੜ੍ਹੀ ਜਿਹੀ ਗੱਲ ਮੈਂ ਜੇ ਵਿਚਾਰਾਂ ਬਾਰੇ ਵੀ ਦੱਸਦਾ। ਇੱਕ ਵਿਚਾਰ ਹੈ ਸਮਾਜਵਾਦ, ਇੱਕ ਵਿਚਾਰ ਹੈ ਪੂੰਜੀਵਾਦ। ਜਿਹੜੀਆਂ ਜਥੇਬੰਦੀਆਂ ਅਰਪਿਤ ਸਮਾਜਵਾਦ ਵਿਚਾਰਾਂ ਨੂੰ ਨੇ, ਉਹ ਪੀੜਤ ਕਿਸਾਨੀ ਦੀ ਜ਼ਿਆਦਾ ਗੱਲ ਕਰਨ। ਕਿਸਾਨੀ ਦੀਆਂ ਵੀ ਜੇ ਮੇਨ ਕਹਿ ਦਈਏ ਦੋ ਪਰਤ ਹੈ, ਬਾਨਵੇਂ ਪਰਸੈਂਟ ਕਿਸਾਨੀ ਹੈ ਜਿਹਦੇ ਕੋਲੇ ਇੱਕ ਕਿੱਲੇ ਤੋਂ ਲੈ ਕੇ ਦਸ ਕਿੱਲੇ ਨੇ। ਅੱਠ ਪਰਸੈਂਟ ਕਿਸਾਨੀ ਹੈ ਜਿਹਨੂੰ ਅਸੀਂ ਧਨੀ ਕਿਸਾਨੀ ਕਹਿੰਦੇ ਹਾਂ। ਲਾਜ਼ਮੀ ਜਿਹੜੀ ਧਨੀ ਕਿਸਾਨੀ।